ਤੇ ਉਹਨਾਂ ਦੀ ਨਜ਼ਰ ਹੈ ਉੱਤੋਂ ਦੀ ਉੱਡਣ ਵਾਲੇ ਪਰਿੰਦਿਆਂ ਨੂੰ ਵੀ ਵੇਖਦੇ ਨੇ, ਸੈਨਿਕ ਲੱਗੇ ਹੋਏ ਆ, ਫੌਜ ਲਾਈ ਹੋਈ ਹੈ, ਸਾਰੇ ਪਾਸੇ ਨਜ਼ਰ ਹੈ ਉਹਨਾਂ ਦੀ। ਉਹ ਜਦੋਂ ਫੁੱਲ ਤਰਦਾ ਆਵੇ ਪਾਣੀ ਤੇ ਬੜਾ ਸੋਹਣਾ, ਸਭ ਦੀ ਨਜ਼ਰ ਡਿੱਗ ਗਈ ਉਹਦੇ ਤੇ ਵੀ ਕੋਈ ਫੁੱਲ ਆਪਣੇ ਮਹਿਲ ਵੱਲ ਨੂੰ ਆ ਰਿਹਾ ਪਾਣੀ ਦੇ ਵਿੱਚ। ਰਾਜੇ ਨੇ ਵੀ ਗੌਰ ਨਾਲ ਵੇਖਿਆ, ਕਹਿੰਦਾ ਉਹ ਬਹੁਤ ਸੋਹਣਾ ਫੁੱਲ ਹੈ, ਤਾਂ ਚੁੱਕੋ ਇਹਨੂੰ। ਜਿਹੜੇ ਸਿਆਣੇ ਬੰਦੇ ਸੀ ਉਹ ਕਹਿੰਦੇ ਰਾਜਾ ਸਾਹਿਬ ਤੁਸੀਂ ਕੀ ਲੈਣਾ ਫੁੱਲਾਂ ਤੋਂ, ਛੱਡੋ ਪਰਾਂ। ਉਹ ਕਹਿਣ ਲੱਗਿਆ ਐਡਾ ਵੀ ਮੈਂ ਡਰਦਾ ਨਹੀਂ, ਇਉਂ ਵੀ ਨਹੀਂ ਹੈ ਵੀ ਤੱਛਕ ਨਾਗ ਮੈਨੂੰ ਫੁੱਲਾਂ 'ਚ ਹੀ ਮਾਰ ਦੇਵੇ, ਚੁੱਕੋ ਮੈਨੂੰ ਇਹ ਫੁੱਲ ਚਾਹੀਦਾ। ਉਹਨਾਂ ਨੇ ਬਈ ਕਿਸੇ ਢੰਗ ਨਾਲ ਉਹ ਫੁੱਲ ਚੁੱਕਿਆ। ਜਦੋਂ ਰਾਜੇ ਨੇ ਫੜਿਆ, ਕਹਿੰਦਾ ਵੀ ਬਹੁਤ ਸੁੰਦਰ ਫੁੱਲ ਹੈ। ਕਰਦੇ ਨੇ ਜਦੋਂ ਖੁਸ਼ਬੂ ਲੈਣ ਲੱਗਿਆ ਉਹਦੀ, ਉਹਦੇ 'ਚ ਇੱਕ ਕੀੜਾ ਬਣ ਕੇ ਛੁਪਿਆ ਹੋਇਆ ਸੀ ਤੱਛਕ ਨਾਗ। ਉਹਨੇ ਉਸੇ ਵੇਲੇ ਹੀ ਉਹਨੂੰ ਡੰਗਤਾ ਤੇ ਉਹ ਰਿਸ਼ੀ ਦਾ ਸਰਾਪ ਪੂਰਾ ਹੋ ਗਿਆ। ਉਸੇ ਦਿਨ ਹੀ ਤੱਛਕ ਨਾਗ ਨੇ ਉਹ ਰਾਜੇ ਨੂੰ ਡੰਗ ਕੇ ਮੌਤ ਦੇ ਘਾਟ ਉਤਾਰ ਦਿੱਤਾ। ਇਸੇ ਤਰ੍ਹਾਂ ਫਿਰ ਸਾਧ ਸੰਗਤ ਜੀ ਅਗਲਾ ਰਾਜਾ ਹੋਇਆ, ਉਹ ਕਹਿੰਦਾ ਬਈ ਸੱਪ ਨੇ ਮੇਰਾ ਪਿਤਾ ਮਾਰਿਆ, ਮੈਂ ਇਹੋ ਜਿਹਾ ਜੱਗ ਕਰਾਂਗਾ ਸਾਰੀ ਦੁਨੀਆ ਦੇ ਸੱਪਾਂ ਨੂੰ ਸਾੜ ਦੇਵਾਂਗਾ। ਉਹਨੇ ਵੀ ਹਵਨ ਕੁੰਡ ਬਣਾ ਲਿਆ, ਬੜੇ ਬੜੇ ਬ੍ਰਾਹਮਣ ਵੇਦ ਪਾਠੀ ਸੱਦ ਲਏ। ਇੱਕ ਗਰੜ ਪ੍ਰਾਣ ਹੈ ਤੇ ਇੱਕ ਗਰੜ ਸ਼ਬਦ ਹੈ ਜਿਹੜਾ ਜਿਹਨੂੰ ਸੱਪ ਦੀ ਆਣ ਹੈ ਬਈ ਉਹ ਸ਼ਬਦ ਪੜ੍ਹਿਆ ਜਾਂ ਸੁਣਿਆ ਜਾਵੇ ਤਾਂ ਸੱਪ ਦੀ ਜ਼ਹਿਰ ਨਹੀਂ ਚੜ੍ਹਦੀ, ਉਹਨੂੰ ਗਰੜ ਪ੍ਰਾਣ ਦਾ ਉਹ ਸ਼ਬਦ ਹੈ। ਉਹਨੇ ਹਵਨ ਕੁੰਡ ਬਣਾ ਲਿਆ, ਸਾਰੇ ਵੇਦ ਪਾਠੀ ਸੁਆਹਾ ਸੁਆਹਾ ਕਰਕੇ ਮੰਤਰ ਪੜ੍ਹਨ ਲੱਗੇ, ਹਵਨ ਕਰਨ ਲੱਗੇ। ਤੇ ਜਿਹੜੇ ਉਹ ਮੰਤਰਾਂ ਦੀ ਸ਼ਕਤੀ ਨਾਲ ਨਾ, ਦਸਮ ਗੁਰੂ ਗ੍ਰੰਥ ਸਾਹਿਬ ਦਾ ਪ੍ਰਸੰਗ ਹੈ ਇਹ ਵਿਚਿੱਤਰ ਨਾਟਕ ਸਾਹਿਬ ਦਾ, ਕਹਿੰਦੇ ਪਹਿਲਾਂ ਤਾਂ ਦੋ ਦੋ ਚਾਰ ਚਾਰ ਉਂਗਲਾਂ ਦੇ ਸੱਪ ਆ ਕੇ ਉਹ ਹਵਨ ਕੁੰਡ ਦੇ ਵਿੱਚ ਡਿੱਗਣ ਲੱਗੇ ਜਿਹਦੇ 'ਚ ਅੱਗ ਮੱਚਦੀ ਸੀ। ਡਾਟ ਪੈਂਦਾ ਸੱਪਾਂ ਦਾ, ਫੁਕਾਰੇ ਮਾਰਦੇ ਨੇ ਪਰ ਸੜੀ ਜਾਂਦੇ ਆ। ਹੌਲੀ ਹੌਲੀ ਕਹਿੰਦੇ ਪੰਜ ਪੰਜ ਦਸ ਦਸ ਕਰਮਾਂ ਦੇ ਫੁੱਟਾਂ ਦੇ ਸੱਪ ਨਿਕਲਣ ਲੱਗ ਪਏ, ਉਹ ਵੀ ਉਹਦੇ 'ਚ ਡਿੱਗ ਕੇ ਸੜਨੇ ਸ਼ੁਰੂ ਹੋ ਗਏ। ਤੇ ਹੌਲੀ ਹੌਲੀ ਸਾਧ ਸੰਗਤ ਜੀ ਇਉਂ ਦੱਸਿਆ ਕਲਗੀਧਰ ਸਾਹਿਬ ਨੇ, ਕਹਿੰਦੇ ਕਈ ਕਈ ਕੋਹਾਂ ਦੇ ਸੱਪ ਆ ਕੇ ਉਹਦੇ 'ਚ ਡਿੱਗਣ ਲੱਗ ਪਏ ਵੇਦਾਂ ਦੇ ਮੰਤਰਾਂ ਦੀ ਸ਼ਕਤੀ ਦੇ ਨਾਲ। ਤੇ ਜਿਵੇਂ ਨਹਿਰਾਂ ਤੇ ਘਰਾਟਾਂ ਦੀ ਆਵਾਜ਼ ਆਉਂਦੀ ਹੈ ਨਾ, ਇਉਂ ਕਹਿੰਦੇ ਸੱਪਾਂ ਦਾ ਡਾਟ ਪੈਂਦਾ ਅੱਗ ਦੇ ਵਿੱਚ ਡਿੱਗ ਕੇ, ਫਰਾਟੇ ਮਾਰਦੇ ਨੇ ਸੜਦੇ ਹੋਏ। ਪਰ ਉਹ ਕਹਿੰਦਾ ਬੰਦ ਨਹੀਂ ਕਰਨਾ ਜੱਗ, ਸਾਰੇ ਸੱਪ ਫੂਕ ਦੇਣੇ। ਜਦੋਂ ਦੁਨੀਆ ਤੇ ਸੱਪਾਂ ਦੀਆਂ ਸਾਰੀਆਂ ਕੁੱਲਾਂ ਹਵਨ ਕੁੰਡ ਦੇ ਵਿੱਚ ਆ ਕੇ ਡਿੱਗ ਪਈਆਂ, ਗਰੜ ਮੰਤਰ ਦੀ ਸ਼ਕਤੀ ਨਾਲ ਸੜ ਗਈਆਂ, ਫਿਰ ਰਹਿ ਗਿਆ ਤੱਛਕ ਨਾਗ। ਉਹ ਦੇਵਲੋਕ 'ਚ ਜਾ ਕੇ ਛੁਪ ਗਿਆ, ਦੇਵਤਿਆਂ ਦੀ ਦੁਨੀਆ 'ਚ ਚੱਲ ਗਿਆ। ਪਰ ਮੰਤਰਾਂ ਦੀ ਸ਼ਕਤੀ ਨਾਲ ਉਹ ਵੀ ਆ ਕੇ ਥੱਲੇ ਧਰਤੀ ਤੇ ਡਿੱਗ ਪਿਆ ਜਿੱਥੇ ਜੱਗ ਹੋ ਰਿਹਾ ਸੀ। ਸਭ ਨੂੰ ਪਤਾ ਲੱਗ ਗਿਆ ਵੀ ਇਹ ਤੱਛਕ ਨਾਗ ਹੈ ਜਿਹੜਾ ਨਾਗ ਰਾਜ ਹੈ, ਸਾਰੇ ਨਾਗਾਂ ਦੀ ਦੁਨੀਆ ਦਾ ਰਾਜਾ ਹੈ, ਇਹ ਉਹ ਨਾਗ ਹੈ।
ਰਾਜਾ ਕਹਿੰਦਾ ਹੁਣ ਇਹਨੂੰ ਵੀ ਸਾੜੂੰਗਾ। ਤੇ ਉਹ ਸੱਪ ਨਾ ਬੜਾ ਦੁਖੀ ਹੋਇਆ, ਧਰਤੀ ਤੇ ਲਿਟਦਾ ਹਵਨ ਕੁੰਡ ਵੱਲ ਨੂੰ ਆਉਣ ਲੱਗਿਆ। ਕਿਉਂ? ਵੇਦਾਂ ਮੰਤਰਾਂ ਦੀ ਸ਼ਕਤੀ ਸੀ, ਉਹ ਖਿੱਚ ਕੇ ਅੱਗ 'ਚ ਸੁੱਟ ਰਹੀ ਸੀ ਸੱਪਾਂ ਨੂੰ। ਇੰਨੇ ਨੂੰ ਇੱਕ ਰਿਸ਼ੀ ਉੱਠਿਆ ਉਹਨਾਂ ਚੋਂ, ਜਿਹੜੇ ਜੱਗ ਕਰਦੇ ਸੀ, ਜੱਗ ਕਰਨ ਵਾਲੇ ਸੀ ਜਿਹੜੇ, ਉਹਨਾਂ ਨੇ ਵੀ ਦੇਖ ਲਿਆ ਵੀ ਨਾਗਾਂ ਦੀ ਕੁੱਲ ਖਤਮ ਹੋ ਜਾਏਗੀ, ਇੱਕੋ ਹੀ ਨਾਗ ਬਚਿਆ, ਤੱਛਕ ਨਾਗ। ਆਸਤਿਕ ਰਿਸ਼ੀ ਖੜਾ ਹੋ ਗਿਆ ਹਵਨ ਕਰਦਾ ਕਰਦਾ, ਕਹਿੰਦਾ ਉਹ ਰਾਜਾ, ਇਹ ਤੱਛਕ ਨਾਗ ਹੈ ਜਿਹਨੇ ਤੇਰੇ ਪਿਓ ਨੂੰ ਡੰਗਿਆ, ਪਰ ਇੱਕ ਗੱਲ ਸੁਣ ਲੈ, ਇਹ ਸੜ ਗਿਆ, ਦੁਨੀਆ 'ਚੋਂ ਸੱਪਾਂ ਦੀ ਕੁੱਲ ਖਤਮ ਹੋ ਜਾਏਗੀ ਤੇ ਇਹਦੇ ਤੋਂ ਬਾਅਦ ਤੈਨੂੰ ਖੁਦ ਨੂੰ ਇਸ ਹਵਨ ਕੁੰਡ 'ਚ ਸੜਨਾ ਪਵੇਗਾ, ਮਨਜ਼ੂਰ ਹੈ? ਰਾਜਾ ਡਰ ਗਿਆ ਬਈ, ਕਹਿਣ ਲੱਗਿਆ ਰੋਕੋ, ਇੱਥੇ ਹੀ ਬੰਦ ਕਰ ਦਿਓ ਹਵਨ। ਆਸਤਕ ਮੁਨੀ ਨੇ ਤੱਛਕ ਨਾਗ ਨੂੰ ਬਚਾਇਆ। ਦਸਮ ਗੁਰੂ ਗ੍ਰੰਥ ਸਾਹਿਬ 'ਚ ਬੜੇ ਨੁਕਤੇ ਨੇ। ਹੁਣ ਆਮ ਦੁਨੀਆ 'ਚ ਲੋਕ ਸੱਪਾਂ ਨਾਲ ਡੰਗੇ ਜਾਂਦੇ ਆ, ਪਰ ਕਲਗੀਧਰ ਸਾਹਿਬ ਕਹਿੰਦੇ ਜਿਹੜਾ ਆਸਤਿਕ ਮੁਨੀ ਹੈ, ਫਿਰ ਸੱਪਾਂ ਨੇ ਉਹਦੀ ਆਣ ਧਾਰਨ ਕਰ ਲਈ। ਕਿਤੇ ਕੋਈ ਸੱਪ ਆ ਜੇ ਨਾ ਘਰ ਦੇ ਵਿੱਚ, ਕੋਈ ਉਹੋ ਜਿਹੀ ਜਗ੍ਹਾ ਤੇ, ਉੱਥੇ ਆਸਤਿਕ ਮੁਨੀ ਦਾ ਨਾਮ ਲੈ ਦਿਓ ਬਈ ਚੱਲ ਜਾ, ਤੈਨੂੰ ਆਸਤਿਕ ਮੁਨੀ ਦੀ ਸਹੁੰ ਹੈ, ਉਸੇ ਵੇਲੇ ਹੀ ਮੁੜ ਜਾਏਗਾ। ਕਿਉਂ? ਬੀਜ ਮੰਤਰ ਸਰਬ ਕੋ ਗਿਆਨ, ਸਭ ਜੀਵਾਂ ਨੂੰ ਬੀਜ ਮੰਤਰ ਗਿਆਨ। ਉਹਨਾਂ ਨੂੰ ਪਤਾ ਵੀ ਆਸਤਿਕ ਮੁਨੀ ਨੇ ਸਾਡੀ ਕੁੱਲ ਬਚਾਈ ਹੈ ਖਤਮ ਹੁੰਦੀ, ਤਾਂ ਕਰਕੇ ਉਹ ਅੱਜ ਤੱਕ ਵੀ ਆਸਤਿਕ ਮੁਨੀ ਦੀ ਆਣ ਰੱਖਦੇ ਨੇ। ਇਹ ਦਸਮ ਗੁਰੂ ਗ੍ਰੰਥ ਸਾਹਿਬ ਦਾ ਪ੍ਰਸੰਗ ਹੈ। ਇਉਂ ਭਾਈ ਪਤਾ ਨਹੀਂ ਕਿਤਨੇ ਕੁ ਬੜੇ ਬੜੇ ਰਾਜਨ ਹੋਏ। ਅੱਜ ਦਾ ਇਹ ਹੁਕਮਨਾਮਾ ਸਾਹਿਬ ਹੈ, ਬੜੇ ਬੜੇ ਰਾਜਨ ਅਰ ਭੂਮਨ ਤਾ ਕੀ ਤ੍ਰਿਸ਼ਨ ਨਾ ਬੂਝੀ।